ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡੇ ਆਪਣੇ ਚੈਨਲ ਤੇ Chhiniwal Kalan Dairy Farm ਤੇ। ਹਾਂਜੀ ਵੀਰ ਜੀ, ਪ੍ਰਮਾਤਮਾ ਦੀ ਕਿਰਪਾ ਸਦਕਾ ਜਿਹੜਾ ਆਪਾਂ ਲਾਟ ਦੱਸਿਆ ਸੀ ਵੀਰਾਂ ਨੂੰ 4 ਤਰੀਕ 12ਵਾਂ ਮਹੀਨਾ 2022 ਦਿਨ ਐਤਵਾਰ ਨੂੰ। ਹਾਂਜੀ ਵੀਰ ਜੀ, ਆਪਣੇ ਕੋਲੇ ਫਾਰਮ ਤੇ ਵੀਰ ਜੀ ਜਾਨਵਰ ਗਿਣ ਸਕਦੇ ਹੋ, ਪੂਰੇ 46 ਨਗ ਇਸ ਵਕਤ ਹਾਜ਼ਰ ਨੇ ਜੀ। ਚਾਰ ਕੁ ਵਹਿੜਾਂ ਆਉਣ ਵਾਲੀਆਂ, ਉਹ ਘੰਟੇ ਤੱਕ ਆ ਜਾਣਗੀਆਂ ਜੀ। 46 ਨਗ ਆਪਣੇ ਫਾਰਮ ਤੇ ਇਸ ਵਕਤ ਆ ਚੁੱਕੇ ਨੇ। ਤੇ ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ Chhiniwal ਕਲਾਂ, ਵੱਡਾ ਸੀਨੀਵਾਲ ਜੀ, ਜ਼ਿਲ੍ਹਾ ਸਾਡਾ ਬਰਨਾਲਾ ਵੀਰ ਜੀ। ਕਨੈਕਟ ਨੰਬਰ ਹੈਗਾ ਵੀਰ ਜੀ ਆਪਣਾ 62807 13934, 62807 13934। ਵੀਰ ਜੀ, ਇਹਨਾਂ ਦੇ ਵਿੱਚ ਜਾਨਵਰ ਸੂਏ ਸਵਾਏ ਵੀ ਹੈਗੇ ਨੇ, ਕੁਝ ਕੁ ਸੌਦੇ ਆਪਣੇ ਹੋ ਚੁੱਕੇ ਨੇ ਜਾਨਵਰਾਂ ਦੇ। ਮੇਰੇ ਵਪਾਰੀ ਵੀਰ ਸਾਡੇ ਕੋਲੇ ਆਉਣ ਲੱਗ ਗਏ ਜੀ। ਸਵੇਰ ਦਾ ਟਾਈਮ ਆਪਣਾ ਵੀਡੀਓ ਪਾਉਣ ਦਾ। ਬਾਕੀ ਵੀਰ ਜੀ, ਜਿਹੜਾ ਆਪਣਾ ਦੁਬਾਰਾ ਲਾਟ ਆਉਣਾ ਫਿਰ, ਕਿਉਂਕਿ ਜਿਹੜੇ ਅੱਜ ਮੇਰੇ ਵੀਰ ਵੀਡੀਓ ਦੇਖਦੇ ਆ, ਉਹ ਤਾਂ ਨਹੀਂ ਆ ਸਕਦੇ, ਜਦੋਂ ਵੀਡੀਓ ਉਹਨਾਂ ਕੋਲ ਪਹੁੰਚਣੀ, ਉਦੋਂ ਨੂੰ ਮਾਲ ਸੇਲ ਹੋ ਜਾਣਾ ਆਪਣਾ। ਸਾਨੂੰ ਇੰਨਾ ਕੁ ਪਤਾ ਵੀ ਪ੍ਰਮਾਤਮਾ ਦੀ ਕਿਰਪਾ ਸਦਕਾ ਸਾਡੇ 35 37 ਜਾਨਵਰ ਚੋਂ ਪੱਕੇ ਵਿਕ ਜਾਣੇ ਜੀ ਅੱਜ। ਤੇ ਬਾਕੀ ਵੀਰ ਜੀ, ਜਿਹੜਾ ਆਪਣਾ ਦੁਬਾਰਾ ਲਾਟ ਆਉਣਾਗਾ, ਉਹ ਆਪਣਾ ਵੀਰੇ 45 ਨਗ ਆਉਣਗੇ ਦੁਬਾਰਾ ਫੇਰ 8 ਤਰੀਕ ਨੂੰ ਵੀਰ ਜੀ ਆਉਣਗੇ ਉਹ, 8 ਤਰੀਕ 12ਵਾਂ ਮਹੀਨਾ 2022 ਦਿਨ ਵੀਰਵਾਰ ਨੂੰ। ਹਾਂਜੀ ਵੀਰ ਜੀ, ਉਹ ਵੀ ਜਾਨਵਰ ਇਸੇ ਤਰ੍ਹਾਂ ਦੇ ਹੋਣਗੇ। ਬਾਕੀ ਵੀਰੇ, ਆਪਾਂ ਨਵੇਂ ਲਾਟ ਦੀ ਵੀਡੀਓ ਕਿਸੇ ਦੀ ਨਹੀਂ ਪਾਉਂਦੇ ਹੁੰਦੇ, ਜਿਵੇਂ ਜੋ ਆਪਣੇ ਕੁਝ ਕੁ ਜਾਨਵਰ ਬਾਕੀ ਰਹਿ ਜਾਣਗੇ, ਇਹਨਾਂ ਦੀ ਵੀਰ ਜੀ ਕੱਲ ਨੂੰ ਆਪਾਂ ਵੀਡੀਓ ਪਾਵਾਂਗੇ, ਜਿਹੜੇ ਜਾਨਵਰ ਬਾਕੀ ਰਹਿ ਜਾਣਗੇ ਅੱਜ ਵਿਕਣ ਤੋਂ, ਕੋਈ 5-7 ਜਿੰਨੇ ਵੀ ਰਹਿ ਜਾਣਗੇ। ਬਾਕੀ ਵੀਰ ਜੀ, ਆਪਣਾ HF ਦਾ ਕੰਮ ਤਾਂ ਬਹੁਤ ਘੱਟ ਹੈਗਾ, ਕੀ ਕਹਿਣਾ, ਸਾਰੇ ਲਾਟ ਮਗਰ ਆਪਣੇ ਕੋਲ ਦੋ ਕੁ ਜਾਨਵਰ ਮਿਲ ਜਾਣ, ਕਾਫੀ ਕ੍ਰੋਸ ਜਾਨਵਰ ਮਿਲ, ਆਪਣਾ ਜਰਸੀ ਤੇ ਜ਼ਿਆਦਾ ਕੰਮ ਆ ਜੀ, ਜਰਸੀ ਤੇ ਆਪਣਾ ਜ਼ਿਆਦਾ ਕੰਮ ਆ। ਕੁਝ ਸਾਹੀਵਾਲ ਜਾਨਵਰ ਵੀ ਹੁੰਦੇ ਆ ਦੇ ਵਿੱਚ, ਇੱਕ ਦੋ ਐਰ ਸ਼ਹਿਰ ਦੇ ਵੀ ਆ ਜਾਂਦੇ ਆ, HF ਵੀ ਕਰੀ ਤੇ ਕਰੀ ਆ ਜਾਂਦੇ, ਜ਼ਿਆਦਾ ਆਪਣਾ ਕੰਮ ਜਰਸੀ ਤੇ ਹੈਗਾ ਵੀਰ ਜੀ। ਬਾਕੀ ਵੀਰ ਜੀ, ਆਪਣੇ ਕੋਲ ਟਰਾਂਸਪੋਰਟ ਦਾ ਸਾਰਾ ਸਾਧਨ ਆ ਜੀ, 13 ਰੁਪਏ ਆਪਣਾ ਕਿਲੋਮੀਟਰ ਕਿਰਾਇਆ ਹੁੰਦਾ ਵੀਰ ਜੀ ਟਰਾਂਸਪੋਰਟ ਦਾ। ਬਾਕੀ ਮੇਰੇ ਵੀਰ ਕਿਤੋਂ ਵੀ ਆਉਣ ਵੀਰੇ, ਆਪਣੇ ਕੋਲ ਪੇਮੈਂਟ ਦੀ ਸਾਰੀ ਸੁਵਿਧਾ ਆਨਲਾਈਨ ਜਿੱਦਾਂ ਵੀ ਮਰਜ਼ੀ ਆਪਾਂ ਨੂੰ ਕਰ ਸਕਦੇ ਆ। ਕੋਈ ਮਾੜੀ ਮੋਟੀ 5-4 ਹਜ਼ਾਰ ਕਈ ਵਾਰੀ ਜਾਂ ਵੀਰ ਕੋਲੇ ਪੇਮੈਂਟ ਘਟ ਜਾਂਦੀ ਆ, ਉਹ ਵੀਰ ਆਪਣੀ ਗੱਡੀ ਨੂੰ ਪੇਮੈਂਟ ਦੇ ਸਕਦੇ ਨੇ। ਬਾਕੀ ਵੀਰ ਜੀ, ਮੇਰਾ ਪਿੰਡ ਵੱਡਾ Chhiniwal ਕਲਾਂ ਗਾ, ਸਾਡਾ ਜ਼ਿਲ੍ਹਾ ਬਰਨਾਲਾ ਵੀਰ ਜੀ, ਆਪਣਾ ਕਲਾਲੇ ਵਾਲੀ ਸੜਕ ਤੇ ਘਰ ਆ ਵੀਰ ਜੀ। ਆਪਣੇ ਕੋਲ ਟਰਾਂਸਪੋਰਟ ਦਾ ਸਾਰਾ ਸਾਧਨ ਆ ਜੀ, ਮੇਰੇ ਵੀਰ ਬੇਚਿੰਤ ਹੋ ਕੇ ਆਉਣ। ਕੋਈ ਵੀਰ ਆਪਣੀ ਗੱਡੀ ਵੀ ਲੈ ਕੇ ਆਉਂਦਾ ਵੀਰੇ, ਜਾਨਵਰ ਤੁਹਾਡੇ ਸਾਹਮਣੇ ਆਉਣਾ ਚਾਹੀਦਾ, ਜਾਨਵਰ ਵੀਰਾਂ ਨੂੰ ਦੇ ਕੇ ਮੋੜੀਦਾ, ਖਾਲੀ ਨਹੀਂ ਮੋੜੀਦਾ। ਵੀਰ ਜੀ, ਆਪਣੇ ਕੋਲੇ ਕਿਵੇਂ ਕਈ ਏਰੀਏ ਦੇ ਗਾਹਕ ਇਕੱਠੇ ਹੋ ਜਾਂਦੇ, ਆਪਾਂ ਜਾਨਵਰ ਇਕੱਠੇ ਤੋਰ ਦਈਦੇ ਆ, ਗੱਡੀਆਂ ਦਾ ਕਿਰਾਇਆ ਵੀ ਹਾਫ ਹਾਫ ਹੋ ਜਾਂਦਾ। ਬਾਕੀ ਵੀਰੇ, ਆਪਣਾ ਦੁਬਾਰਾ ਤੁਹਾਨੂੰ ਪਤਾ ਹੈ, ਆਪਣੇ 8 ਤਰੀਕ 12ਵੇਂ ਮਹੀਨੇ 2022 ਦਿਨ ਵੀਰਵਾਰ ਨੂੰ ਦੁਬਾਰਾ 45 ਨਗ ਆ ਰਹੇ ਆ ਜੀ ਨਵੇਂ। ਮੇਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਦੁਬਾਰਾ ਆਪਣੇ ਫਾਰਮ ਤੋਂ ਕਿਸੇ ਨਵੀਂ ਵੀਡੀਓ ਮਿਲਦੇ ਹਾਂ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।